ਕੰਜਕਾਂ ਖਾਣ ਗਏ ਮੁੰਡੇ ਨੂੰ ਹੋ ਗਿਆ ਪਿਆਰ। ਭੈਣ ਹੋਰੇ ਦੱਸਦੇ ਆ ਵੀ ਮੈਂ ਮਾਤਾ ਦੀ ਸੇਵਾ ਕਰਦੀ ਸੀ ਤੇ ਇਹ ਮੇਰੇ ਭਰਾ ਦੇ ਨਾਲ ਕੰਜਕਾਂ ਖਾਣ ਆਏ ਸੀ। ਮੈਂ ਇਹਨਾਂ ਨੂੰ ਪਹਿਲੀ ਵਾਰੀ ਵੇਖਿਆ ਤੇ ਮੈਨੂੰ ਪਹਿਲੀ ਵਾਰੀ ਹੀ ਇਹਨਾਂ ਨਾਲ ਪਿਆਰ ਹੋ ਗਿਆ, ਪਰ ਡਰਦੇ ਇੱਕ ਦੂਜੇ ਨੂੰ ਕੁਝ ਕਹਿ ਨਾ ਸਕੇ। ਫੇਰ ਅਸੀਂ ਕੁਝ ਸਮੇਂ ਬਾਅਦ ਇੱਕ ਵਿਆਹ ਤੇ ਇਕੱਠੇ ਹੋਏ, ਜਿੱਥੇ ਸਾਨੂੰ ਗੱਲਬਾਤ ਕਰਦੇ ਸਾਡੇ ਭਰਾ ਨੇ ਫੜ ਲਿਆ। ਉਹਨੇ ਮੈਨੂੰ ਤੇ ਇਹਨਾਂ ਨੂੰ ਬਹੁਤ ਚੰਗਾ ਮਾੜਾ ਬੋਲਿਆ, ਪਰ ਅਸੀਂ ਉਸ ਸਮੇਂ ਚੁੱਪ ਕਰ ਗਏ ਤੇ ਇਹ ਸ਼ਰਮ ਮੰਨਦੇ ਕਿਸੇ ਹੋਰ ਪਿੰਡ ਰਹਿਣ ਲੱਗ ਗਏ। ਫੇਰ 8 ਸਾਲਾਂ ਬਾਅਦ ਮੈਂ ਇਹਨਾਂ ਦੇ ਭਰਾ ਦੇ ਹੱਥ ਸੁਨੇਹਾ ਭੇਜਿਆ ਤੇ ਫੇਰ ਸਾਡਾ ਵਿਆਹ ਹੋ ਗਿਆ। ਘਰ ਦੇ ਤਾਂ ਮੰਨਦੇ ਨਹੀਂ ਸੀ ਸਾਡੇ ਵਿਆਹ ਨੂੰ, ਪਰ ਮੇਰੀ ਮਾਤਾ ਨੇ ਵਿਆਹ ਕਰਵਾ ਦਿੱਤਾ ਤੇ ਅੱਜ ਅਸੀਂ ਦੋਵੇਂ ਸੁਖੀ ਰਹਿੰਦੇ ਹਾਂ।
ਫਿਰ ਮੇਰੇ ਦਿਲ ਦੀ ਰਾਣੀ ਮੈਨੂੰ ਭਾਲਦੀ ਰਹੀ, ਮੈਂ ਕਾਹਨੂੰ ਚਾਹਣਾ ਸੀ
ਸਾਲ ਬਾਅਦ ਦੇਖੋ ਜੀ, ਸਾਲ ਬੀਤ ਗਿਆ ਸੀਗਾ, ਸਾਲ ਦੇਖਦੀ ਰਹੀ। ਮੈਂ ਕਿਹਾ ਕਰਾਂ ਕਿੱਧਰ ਗਿਆ, ਕਿੱਧਰ ਗਿਆ, ਵੀ ਇੱਥੇ ਤਾਂ ਹੁਣ ਆਉਂਦਾ ਹੀ ਨਹੀਂ ਹੈਗਾ। ਜੇ ਇਹ ਨਹੀਂ ਬੁਲਾਉਂਦੇ ਫਿਰ ਮੈਂ ਬੁਲਾਉਣੀ ਆ ਜੀ, ਤੇ ਜੇ ਇਹ ਨਾ ਬੁਲਾਵੇ ਫਿਰ ਮੈਂ ਇਹਨੂੰ ਆਕੜ ਨਾਲ ਕਹਿੰਦਾ ਮੈਂ ਨਹੀਂ ਬੁਲਾਉਣਾ, ਨਾ ਬੁਲਾ ਫਿਰ। ਹਾਂ ਇਹ ਕਰਦਾ, ਫਿਰ ਮੈਂ ਬੁਲਾਉਂਦੀ ਵੀ ਨਹੀਂ, ਫਿਰ ਇਹਨੂੰ ਬੁਲਾਉਣਾ ਪੈਂਦਾ ਜੀ। ਮੈਂ ਆਖਿਆ ਵੀਰੇ, ਮੈਂ ਇਹਨੂੰ ਵੀਰੇ ਆਖਿਆ ਤੇ ਇਹ ਬਾਹਰ ਚ ਖੜਾ ਸੀ। ਮੈਂ ਕਿਹਾ ਵੀਰੇ ਤੇਰੀ ਫੋਟੋ ਹੈ? ਮੈਂ ਕਿਹਾ ਜਿਹੜੇ ਫੋਨ ਤੇ ਹੈਗੀ। ਕਹਿੰਦਾ ਹਾਂ। ਕਹਿੰਦਾ ਕਈ ਜੀ ਆ। ਮੈਂ ਕਿਹਾ ਭਰਾ ਵਰਗਾ ਲੱਗਦਾ। ਤੇ ਇਹ ਪਤਾ ਕੀ ਗੱਲ ਸੀ, ਡਰਦਾ ਤਾਂ ਇਹ ਮੈਥੋਂ ਬਹੁਤ ਸੀ, ਇਹ ਤਾਂ ਵੀ ਗੱਪ ਮਾਰੀ ਜਾਂਦਾ, ਇਹਨੂੰ ਆਇਆ ਵੀ ਮੇਰੀ ਕਿਤੇ ਬੇਇੱਜ਼ਤੀ ਨਾ ਹੋ ਜਾਏ।
ਮੈਨੂੰ ਬਾਹਰ ਲੱਗਾ ਵੀ ਬੁਲਾ ਲਿਆ ਬਸ।
ਅੱਛਾ,
ਨੀਂਦ ਹੀ ਨਹੀਂ, ਨੀਂਦ ਹੀ ਨਹੀਂ, 4-5 ਦਿਨ ਹੀ ਮੈਨੂੰ ਤਾਂ ਆਵਾਜ਼ ਸੁਣੇਗੀ।
ਮੈਨੂੰ ਬਾਅਦ ਚ ਦੱਸਦਾ ਹੁੰਦਾ ਸੀ, ਜਦੋਂ ਕੋਈ ਗੱਲਬਾਤ ਕਰਦੇ ਸੀ ਅਸੀਂ ਫੋਨ ਫਾਨ ਤੇ, ਮੈਨੂੰ ਕਿਹਾ ਕਰੇ, ਮੈਂ ਤਾਂ ਨਾ ਉਹ ਗੱਲ ਜੀ ਕੰਨਾਂ 'ਚ ਗੁੰਜੀ ਵੀ ਤੇਰੀ, ਜਦੋਂ ਕਿਹਾ ਸੀ ਵੀਰੇ ਫੋਟੋ ਵਾਲੀ ਸੋਹਣੀ ਤੇਰੀ।
ਕੰਜਕਾਂ ਖਵਾਉਣੀਆਂ ਸੀ, ਖਵਾਉਂਦੇ ਹੁੰਦੇ ਆ ਨਾ ਜਦੋਂ ਨਰਾਤੇ ਆਉਂਦੇ ਹੁੰਦੇ ਆ।
ਅੱਛਾ।
ਤੇ ਉੱਥੇ ਸਾਨੂੰ ਵੀ ਸੱਦਾ ਦਿੱਤਾ ਸੀਗਾ।
ਅੱਛਾ।
ਤੇ ਉੱਥੇ ਜਦੋਂ ਅਸੀਂ ਗਏ ਤੇ ਗਾਂਹ ਮਾਤਾ ਦੀ ਭਗਤ ਨਹੀਂ ਹੁੰਦੀ ਸੀਗੀ, ਤੇ ਉੱਥੇ ਇਹਨਾਂ ਨੂੰ ਦੇਖਿਆ ਮੈਂ।
ਅੱਛਾ।
ਤੇ ਮੈਂ ਚੋਰੀ ਚੋਰੀ ਦੇਖਦਾ ਰਿਹਾ।
ਤਾਂ ਕੋਈ ਨਹੀਂ ਸੀ ਉਦੋਂ।
ਬਸ ਇਹ ਕਰਿਆ ਆਪਾਂ ਗਲਤ ਕੁਛ ਵੀ ਨਹੀਂ ਉੱਥੇ ਵੀ, ਆਪਾਂ ਮਾਤਾ ਰਾਣੀ ਦੀ ਰਜ਼ਾ 'ਚ ਹੀ ਰਹੇ। ਗੱਲ ਕਰੇ ਤਾਂ ਬਾਅਦ ਚ ਮਾਤਾ ਰਾਣੀ ਦੀ ਕਿਰਪਾ ਹੋ ਗਈ।
ਤੇ ਮੇਰੇ ਸੀ ਜੀ ਮੋਟੀਆਂ ਮੋਟੀਆਂ ਝਾਂਜਰਾਂ ਤੇ ਹਲਵਾਈ ਕੋਲ ਬੈਠੇ ਸੀ, ਕੜਾਹੀ ਚੜਾਈ ਜਾਂਦੇ ਸੀਗੇ। ਮੈਂ ਜਦੋਂ ਛਣਕ ਛਣਕ ਕਰਕੇ ਲੰਘੀ ਜੀ ਕੋਲ ਦੀ, ਫਿਰ ਇਹਦਾ ਝਾਕਦੀ ਰਹਿ ਗਈ।
ਸੱਪ ਫਿਰ ਗਿਆ ਫਿਰ ਤਾਂ।
ਫੇਰ ਤਾਂ ਜੀ ਇਹਨੂੰ ਸੜਕ ਸੜਕ ਜਦੋਂ ਕਿਸੇ ਦੇ ਹੋਰ ਵੀ ਝਾਂਜਰਾਂ ਹੁੰਦੀਆਂ ਸੀ ਤਾਂ ਇਹਨੂੰ ਐ ਲੱਗਦਾ ਸੀ ਉਹ ਵੀ ਜਾਂਦੀ ਆ ਕਿਤੇ।
ਸਤਿ ਸ਼੍ਰੀ ਅਕਾਲ, Safar Television ਨਾਲ ਜੁੜੇ ਹੋ ਤੁਸੀਂ ਤੇ ਮੈਂ ਆ ਜੋਤ। ਅੱਜ ਦੀ ਇੰਟਰਵਿਊ ਉਹਨਾਂ ਜੋੜਿਆਂ ਦੇ ਲਈ ਹੈ ਜਿਹੜੇ ਜੋੜੇ ਹਰ ਵਕਤ ਨਾਰਾਜ਼ ਰਹਿੰਦੇ ਨੇ, ਉਦਾਸ ਰਹਿੰਦੇ ਨੇ। ਕਹਿੰਦੇ ਨੇ ਜੋੜੀਆਂ ਜੱਗ ਥੋੜੀਆਂ ਪਰ ਲੜਨ ਬਥੇਰੇ। ਅੱਜ ਇਸ ਜੋੜੀ ਦੇ ਨਾਲ ਮਿਲਾਉਣ ਲੱਗਾ, ਉਹਨਾਂ ਦੀ ਕਹਾਣੀ ਉਹਨਾਂ ਤੋਂ ਹੀ ਸੁਣਾਂਗੇ, ਕਿਵੇਂ ਮਿਲਦੇ ਆ ਤੇ ਕਿਵੇਂ ਗੱਲਬਾਤ ਹੁੰਦੀ ਹੈ। ਸਭ ਤੋਂ ਪਹਿਲਾਂ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਬਾਈ ਸਿਹਤ ਕਿਵੇਂ ਹੈ?
ਬਹੁਤ ਵਧੀਆ ਜੀ।
ਭੈਣ ਤੁਸੀਂ ਕਿਵੇਂ ਹੋ?
ਵਧੀਆ ਜੀ, ਤੁਸੀਂ ਵੀ ਵਧੀਆ?
ਠੀਕ ਹੋ?
ਹਾਂਜੀ ਵਧੀਆ, ਠੀਕ ਹੈ ਜੀ, ਵਧੀਆ।
ਸਿਹਤ ਠੀਕ ਹੈ ਜੀ? ਜੀ ਹਾਂ। ਸਭ ਤੋਂ ਪਹਿਲਾਂ ਤਾਂ ਬਾਈ ਮੈਂ ਇਹ ਜਾਣਨਾ ਚਾਹੂੰਗਾ, ਤੁਹਾਡੇ ਵਿਆਹ ਨੂੰ ਕਿੰਨੇ ਸਾਲ ਹੋ ਗਏ?
ਸਾਡੇ ਵਿਆਹ ਨੂੰ 9 ਸਾਲ ਹੋ ਗਏ।
ਅੱਛਾ, 9 ਸਾਲ ਹੋ ਗਏ।
ਹਾਂਜੀ।
ਬਈ ਲੋਕ ਪਹਿਲਾਂ ਮੈਂ ਇਹ ਪੁੱਛਦਾ ਵੀ ਤੁਹਾਡੀ Love marriage ਹੈ ਜਾਂ ਅਰੇਂਜ ਮੈਰਿਜ ਹੈ?
Love marriage ਹੋਈ ਹੈ ਜੀ ਸਾਡੀ।
ਅੱਛਾ, Love marriage ਹੋਈ ਹੈ।
ਹਾਂਜੀ।
ਨਾਲੇ ਕਹਿੰਦੇ Love marriage ਵਾਲਾ ਦੀ ਨਿਭਦੀ ਨਹੀਂ, ਤੁਸੀਂ ਕਹਿੰਦੇ ਸਾਨੂੰ 9 ਸਾਲ ਹੋ ਗਏ ਹੈ।
ਸਾਡੀ ਤਾਂ ਬਹੁਤ ਵਧੀਆ ਹੈ।
ਸਾਡੇ ਤਾਂ ਹੋਰ ਨਹੀਂ ਵੀ ਹੈ ਜੀ।
ਕਿਵੇਂ ਨੇ ਵੀ ਫਿਰ ਤੁਹਾਨੂੰ ਝੁਕਣਾ ਪਿਆ ਜਾਂ ਉਹਨਾਂ ਨੂੰ ਝੁਕਣਾ ਪਿਆ ਕਿ ਕਿਵੇਂ?
ਦੇਖੋ ਜੀ, ਕਈ ਵਾਰੀ ਜੇ ਕੋਈ ਗੱਲਬਾਤ ਹੁੰਦੀ ਆ, ਕਈ ਵਾਰੀ ਇਹਨਾਂ ਨੂੰ ਵੀ ਝੁਕਣਾ ਪੈ ਜਾਂਦਾ ਤੇ ਕਈ ਵਾਰੀ ਸਾਨੂੰ ਵੀ।
ਹੂੰ। ਅੱਛਾ ਅੱਛਾ, ਹੋ ਜਾਂਦਾ।
ਹਾਂ, ਦੋਨੇ ਅਸੀਂ ਰਲ ਮਿਲ ਕੇ ਚੱਲਦੇ ਹਾਂ।
ਹੂੰ।
ਝੁੱਕ ਕੇ ਕੰਮ ਸਰਦਾ ਜੀ ਦੋਨਾਂ ਨੂੰ ਝੁੱਕ ਕੇ। ਫਿਰ ਜੇ ਇੱਕ ਹੁਣ ਹਵਾ 'ਚ ਗੱਲਾਂ ਕਰੀਏ, ਮਾਨ ਕਰੀਏ ਵੀ ਮੈਂ ਕਿਉਂ ਝੁਕਾਂ ਹਨਾ, ਤੇ ਦੋਨਾਂ ਨੂੰ ਸਾਨੂੰ ਉਹ ਕਰਨਾ ਪੈਂਦਾ, ਝੁਕਣਾ ਪੈਂਦਾ ਇੱਕ ਦੂਜੇ ਨੂੰ। ਜੇ ਇਹ ਨਹੀਂ ਬੁਲਾਉਂਦੇ ਫਿਰ ਮੈਂ ਬੁਲਾਉਣੀ ਆ ਜੀ, ਤੇ ਜੇ ਇਹ ਨਾ ਬੁਲਾਵੇ ਫਿਰ ਮੈਂ ਇਹਨੂੰ ਆਕੜ ਨਾਲ ਕਹਿ ਦਿੰਦੀ ਹਾਂ, ਨਹੀਂ ਬੁਲਾਉਣਾ ਨਾ ਬੁਲਾ ਫਿਰ।
ਅੱਛਾ। ਹਾਂ।
ਹਾਂ, ਇਹ ਕਰਦਾ ਫਿਰ ਮੈਂ ਬੁਲਾਉਂਦੀ ਵੀ ਨਹੀਂ, ਫਿਰ ਇਹਨੂੰ ਬੁਲਾਉਣਾ ਪੈਂਦਾ ਜੀ।
ਹੂੰ।
ਤੇ ਫਿਰ ਉੱਥੇ ਦੇਖੋ ਜੀ ਸਮਾਂ ਵਿਚਾਰਨਾ ਪੈਂਦਾ ਨਾ ਵੀ ਗਲਤੀ ਆਪਣੀ ਆ ਜਾਂ ਇਹਦੀ ਆ।
ਅੱਛਾ। ਹੂੰ।
ਜਦੋਂ ਐਂ ਲੱਗਦਾ ਵੀ ਗਲਤੀ ਆਪਣੀ ਆ, ਫਿਰ ਥੋੜਾ ਝੁਕ ਜਾਂਦੇ ਆ, ਕੋਈ ਵੱਡੀ ਗੱਲ ਨਹੀਂ।
ਹੂੰ।
ਜਦੋਂ ਐਂ ਪਤਾ ਲੱਗੇ ਵੀ ਗਲਤੀ ਇਹਦੀ ਆ, ਫਿਰ ਤਾਂ ਆ ਕੇ ਫਿਰ ਕੱਲ ਹੀ ਬਣ ਜਾਂਦਾ ਮੈਂ ਤਾਂ।
ਅੱਛਾ, ਠੀਕ ਹੈ। ਤਾਂ ਬਈ ਇਹ ਤੁਹਾਡੀ Love marriage ਦੀ ਸ਼ੁਰੂਆਤ ਕਿਵੇਂ ਹੁੰਦੀ ਹੈ? ਲਵ ਕਿਵੇਂ ਹੁੰਦਾ ਤੇ ਫਿਰ ਮੈਰਿਜ ਕਿਵੇਂ ਹੁੰਦੀ ਹੈ? ਦੋਵੇਂ ਗੱਲਾਂ ਜਾਣਨਾ ਚਾਹੂੰਗਾ।
ਦੇਖੋ ਜੀ, ਮੇਰੀ ਇਹਨਾਂ ਦੇ ਪਿੰਡ ਤਰਖਾਨ ਵਾਲੇ ਕਟਿੰਗ ਦੀ ਦੁਕਾਨ ਹੁੰਦੀ ਸੀ ਤੇ ਕਟਿੰਗ ਦੀ ਦੁਕਾਨ ਤੇ ਇੱਕ ਇਹਦਾ ਧਰਮ ਭਰਾ ਹੁੰਦਾ ਸੀ ਤੇ ਉਹ ਸਾਡੇ ਕੋਲ, ਕਿਉਂਕਿ ਉਹ ਮੇਰਾ ਪੱਕਾ ਗਾਹਕ ਸੀ, ਇਹਦਾ ਜਿਹੜਾ ਭਰਾ ਸੀਗਾ ਧਰਮ ਭਰਾ,
ਅੱਛਾ। ਅੱਛਾ। ਹੂੰ। ਅੱਛਾ।
ਦੋਸਤ
ਦੋਸਤ ਵੀ ਸੀ, ਉਹ ਤਾਂ ਮੇਰਾ ਦੋਸਤ ਹੀ ਸੀਗਾ।
ਹੂੰ। ਹੂੰ।
ਤੇ ਜਦੋਂ ਮੇਰੇ ਕੋਲੇ ਆਉਂਦਾ ਜਾਂਦਾ ਤੇ ਉਹ ਮਾਤਾ ਦਾ ਭਗਤ ਸੀਗਾ, ਮਾਤਾ ਰਾਣੀ ਦੀ ਸੇਵਾ ਕਰਦਾ ਸੀ,
ਅੱਛਾ।
ਸਿੰਗਰ ਵੀ ਹੈ।
ਸਿੰਗਰ ਵੀ ਆ ਉਹ।
ਅੱਛਾ।
ਤੇ ਜਦੋਂ ਮੇਰੇ ਕੋਲੇ ਆਉਂਦਾ ਤੇ ਇੱਕ ਵਾਰੀ ਉਹਨੇ ਮਾਤਾ ਦੀਆਂ ਕੰਜਕਾਂ ਖਵਾਈਆਂ ਸੀ, ਖਵਾਉਂਦੇ ਹੁੰਦੇ ਆ ਨਾ ਜਦੋਂ ਨਰਾਤੇ ਆਉਂਦੇ ਹੁੰਦੇ ਆ, ਤੇ ਉੱਥੇ ਸਾਨੂੰ ਵੀ ਸੱਦਾ ਦਿੱਤਾ ਸੀਗਾ।
ਅੱਛਾ। ਹੂੰ। ਅੱਛਾ। ਅੱਛਾ।
ਤੇ ਉੱਥੇ ਜਦੋਂ ਅਸੀਂ ਗਏ ਤੇ ਗਾਂਹ ਮਾਤਾ ਦੀ ਭਗਤ ਨਹੀਂ ਹੁੰਦੀ ਸੀਗੀ, ਤੇ ਉੱਥੇ ਇਹਨਾਂ ਨੂੰ ਦੇਖਿਆ ਮੈਂ ਤੇ ਮੈਂ ਚੋਰੀ ਚੋਰੀ ਦੇਖਦਾ ਰਿਹਾ।
ਅੱਛਾ। ਉਹ ਬਾਈ ਕਾਰ ਤੋਂ ਵੀ ਕੰਧ ਕਰ ਗਈ ਹੈ, ਕੰਮ ਉਹਨੇ ਕਿਹੜਾ ਕਰਨ ਲੱਗ ਪਿਆ।
ਹਾਂ, ਉਹਦਾ ਫਿਰ ਆਇਆ, ਫਿਰ ਆਪਾਂ ਕਿਹੜਾ ਹੀ ਗਲਤ ਦੇਖਿਆ, ਦੇਖ ਅੱਖਾਂ ਤੁਹਾਨੂੰ ਪਤਾ ਹੀ ਦੇਖਣ ਵਾਸਤੇ ਐ ਦੇਖ ਸਕਦੇ ਹਾਂ ਆਪਾਂ ਕਿਹੜਾ ਵੀ ਛੇੜਖਾਨੀ ਕਰੀ ਸੀ ਉੱਥੇ।
ਇਹ ਤਾਂ ਹੈਗਾ।
ਇਹ ਤਾਂ ਮਾਤਾ ਨੇ ਫਲ ਦਿੱਤਾ ਸੀ ਇਹਨੂੰ ਕੰਜਕਾਂ ਦਾ।
ਮਾਤਾ ਨੇ ਹਾਂ।
ਹਾਂਜੀ, ਕੰਜਕਾਂ ਦਾ। ਹਾਂਜੀ, ਇਹ ਮੱਥਾ ਸਰਦਾ ਨਾ ਟੇਕਿਆ ਸੀ ਨਾ, ਤੇ ਫਿਰ ਮਾਤਾ ਕਹਿੰਦੀ ਲੈ ਤੈਨੂੰ ਬਰਫੀ ਦੇ ਦੇਣੀ ਆ।
ਹਾਂ।
ਹਾਂਜੀ, ਤੇ ਉਹ ਬਸ ਉੱਥੋਂ ਹੀ ਜੀ ਇਹਨਾਂ ਦੀ ਹੋ ਗਈ ਬਸ, ਵੀ ਗੱਲਬਾਤ ਤਾਂ ਕੋਈ ਨਹੀਂ ਸੀ ਉਦੋਂ ਬਸ।
ਅੱਛਾ। ਹੂੰ। ਬਸ ਇਹ ਕਰਿਆ ਆਪਾਂ ਗਲਤ ਕੁਛ ਵੀ ਨਹੀਂ ਉੱਥੇ ਵੀ, ਆਪਾਂ ਮਾਤਾ ਰਾਣੀ ਦੀ ਰਜ਼ਾ ਸੀ ਰਹੇ।
ਅੱਛਾ।
ਹਾਂ।
ਗੱਲ ਕਰੇ ਤਾਂ ਬਾਅਦ ਚ ਮਾਤਾ ਰਾਣੀ ਦੀ ਕਿਰਪਾ ਹੋ ਗਈ ਵੀ ਸੱਚੇ ਭਗਤ
ਅੱਛਾ, ਠੀਕ ਹੈ।
ਉਹ ਤਾਂ ਮਾਤਾ ਨੂੰ ਐ ਹੋ ਗਿਆ ਵੀ ਆਹ ਜੋੜੀ ਸਹੀ ਹੈਗੀ ਜੀ, ਜੋੜੀ ਸਹੀ ਹੈ, ਮਾਤਾ ਨੂੰ ਐ ਹੋ ਗਿਆ।
ਹੂੰ
ਤੇ ਬਸ ਉਹਦੇ ਬਾਅਦ ਵੀ ਮਤਲਬ ਵੀ Love story ਚਲਾਤੀ ਮਾਤਾ ਨੇ। ਉਹ ਕਹਿੰਦੇ ਹੁੰਦੇ ਆ ਹਨਾ, ਕਹਿੰਦੇ ਹੁੰਦੇ ਆ ਜਿਵੇਂ ਸੰਜੋਗ ਹੁੰਦੇ ਆ ਜੀ, ਉਵੇਂ ਸੰਜੋਗ ਪੜਾ ਤੇ ਮਾਤਾ ਰਾਣੀ ਨੇ।
ਹੂੰ।
ਹੂੰ।
ਤੇ ਹੌਲੀ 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 ਵੀ ਇਹ ਗੱਲ ਅੱਗੇ ਤੁਰੀ ਗਈ ਜੀ ਹਨਾ।
ਅੱਛਾ।
ਉਹਦੇ ਬਾਅਦ ਮਤਲਬ ਵੀ ਉਹਦੀ ਭੈਣ ਦਾ, ਮਤਲਬ ਵੀ ਜਿਹੜਾ ਮੇਰਾ ਧਰਮ ਭਰਾ ਬਣਿਆ ਸੀ, ਉਹਦੀ ਭੈਣ ਦਾ ਵਿਆਹ ਸੀ। ਉਹਦੇ ਬਾਅਦ ਤਾਂ ਉਹ ਗੱਲ ਤਾਂ ਨਿਬੜੀ ਗਈ ਸੀ ਜਿਹੜੀ ਮਤਲਬ ਵੀ ਕੰਜਕ ਵਾਲੀ ਤਾਂ।
ਅੱਛਾ।
ਕੰਜਕ ਵਾਲੇ ਦਾ ਥੋੜਾ ਜਿਹਾ ਝੱਕ ਵਾਕਾ ਜਿਹਾ ਹੋਇਆ ਸੀ ਜੀ, ਇੰਨਾ ਨਹੀਂ ਹੋਇਆ ਸੀਗਾ ਜੀ।
ਵੀ ਉਹਦੀ ਗੱਲਬਾਤ ਕੋਈ ਨਹੀਂ ਸੀਗੀ, ਗੱਲਬਾਤ ਕੋਈ
ਹਾਂਜੀ, ਥੋੜਾ ਜਿਹਾ ਝੱਕਾ ਵਾਕਾ ਜਿਹਾ ਹੋਇਆ ਸੀ ਜੀ, ਮਤਲਬ ਵੀ ਐਂ ਜਿਹਾ ਹੋਇਆ ਸੀ ਵੀ ਜਿਵੇਂ ਫੀਲਿੰਗ ਜਿਹੀ ਨਹੀਂ ਆਈ ਹੁੰਦੀ ਜੀ, ਫੀਲਿੰਗ ਜਿਹੀ ਆਈ ਸੀ ਇੱਕ ਦੂਜੇ ਨੂੰ।
ਅੱਛਾ, ਕੀ ਫੀਲਿੰਗ ਕੀ ਆਈ ਸੀ ਬਾਈ?
ਵੀ ਇੱਕ ਦੂਜੇ ਨੂੰ ਐਂ ਦੇਖ ਕੇ ਵਧੀਆ ਲੱਗਿਆ ਵੀ ਮਨ ਨੂੰ ਸਕੂਨ ਮਿਲਿਆ।
ਵਧੀਆ, ਹਾਂ, ਜਿਵੇਂ ਮਤਲਬ ਵੀ ਆਪਾਂ ਨੂੰ ਕੋਈ ਦੁੱਖ ਦਰਦ ਨਹੀਂ ਸਮਝਦਾ ਹੁੰਦਾ ਕੋਈ ਵੀ ਆਹ ਬੰਦਾ ਆਪਣਾ ਦੁੱਖ ਦਰਦ ਦਾ ਸਮਝੂਗਾ ਹਨਾ, ਉਵੇਂ ਸਮਝਿਆ, ਐਂ ਲੱਗਿਆ ਵੀ ਆਹ ਬੰਦਾ ਵੀ ਸਹੀ ਹੈ ਹਨਾ, ਦੁੱਖ ਦਰਦ ਦਾ ਸਮਝੂਗਾ।
ਅੱਛਾ।
ਤੇ ਉਦੋਂ ਬਾਅਦ ਜੀ ਜਦੋਂ ਇਹ ਉਦੋਂ ਬਾਅਦ ਵੀ ਬਾਹਲਾ ਟਾਈਮ ਦੀ ਕਾਫੀ ਗੱਲ ਆ, ਕਾਫੀ ਹਾਂ ਸਾਲ ਬਾਅਦ ਵੀ ਨਹੀਂ ਵਿਆਹ ਕਰਾ ਲਿਆ ਸੀ ਉਹਨਾਂ ਨੇ, ਉਹਦੀ ਭੈਣ ਦਾ ਵਿਆਹ ਸੀਗਾ।
ਸਾਲ ਬਾਅਦ।
ਹੂੰ
ਤੇ ਉਹਦੇ ਬਾਅਦ ਉਹ ਵਿਆਹ 'ਚ ਟੱਕਰੇ ਸੀ, ਫਿਰ ਉਹਨੇ ਬਾਅਦ 'ਚ ਫੇਰ ਉਹਨੂੰ ਬੁਲਾ ਲਿਆ। ਉਹਨੂੰ ਉਹ ਗੱਲ ਦਾ ਤਾਂ ਪਤਾ ਹੀ ਨਹੀਂ ਸੀ ਕੰਜਕਾਂ ਵੇਲੇ ਤਾਂ ਉਹ ਭਾਈ ਬਾਈ ਨੂੰ, ਤੇ ਬਾਕੀ ਤਾਂ ਸਾਨੂੰ ਵੀ ਨੀ ਇੰਨਾ ਹੈਗਾ ਸੀ ਉਦੋਂ ਤਾਂ।
ਹੂੰ ਹੂੰ।
ਤੇ ਉਹਦੇ ਬਾਅਦ ਉਹ ਬਾਈ ਨੇ ਵੀ ਉਹ ਕਾਰਡ ਦੇ ਕੇ ਆਂਦਾ ਸੀ ਇਹਨੂੰ ਹਨਾ, ਤੇ ਕਾਰਡ ਦੇ ਕੇ ਆਂਦਾ ਸੀ ਵੀ ਉਹ ਵਿਆਹ ਤੇ ਇਹ ਆ ਗਏ ਹਨਾ।
ਅੱਛਾ।
ਤੇ ਵਿਆਹ ਤੇ ਵੀ ਆਪਣੇ ਵੀ ਮੈਂ ਵੀ ਪੂਰਾ ਵਧੀਆ ਹਨਾ, ਵੀ ਐ ਮੇਰੇ ਵੀ ਜੁੱਤੀ ਜਾਤੀ ਪੂਰੀ ਘੈਂਟ ਪਾਈ ਸੀ ਮੇਰਾ।
ਅੱਛਾ, ਕੁੱਟ ਵਾਸਤੇ ਪਾਈ ਸੀ ਬਾਈ?
ਨਹੀਂ ਜੀ, ਕੁਝ ਵਾਸਤੇ ਨਹੀਂ ਪਾਈ ਸੀ, ਮਤਲਬ ਉਹਨੂੰ ਦਿਖਾਉਣ ਵਾਸਤੇ ਪਾਈ ਸੀ।
ਮੈਨੂੰ ਦਿਖਾਉਣ ਵਾਸਤੇ। ਹਾਂ।
ਤੇ ਬਸ ਉਦੋਂ ਤਾਂ ਮੇਰੀ ਕੋਈ ਗੱਲਬਾਤ ਵੀ ਨਹੀਂ ਸੀ ਉਹਨਾਂ ਨਾਲ।
ਅੱਛਾ।
ਤੇ ਵੀ ਆਥਣੇ ਜੇ ਵੀ ਵਿਆਹ ਚ ਆਏ, ਅਸੀਂ ਵੀ ਵਧੀਆ ਸਜ ਧੱਜ ਕੇ ਜਿੱਦੇ ਬਰਾਤ ਸੀ ਹਨਾ, ਤੇ ਉਹਦੇ ਵੀ ਮੇਰੇ ਵਧੀਆ ਲੀੜੇ ਕੱਪੜੇ ਪਾਏ ਸੀ। ਤੇ ਮੇਰੇ ਸੀ ਜੀ ਮੋਟੀਆਂ ਮੋਟੀਆਂ ਝਾਂਜਰਾਂ, ਤੇ ਹਲਵਾਈ ਕੋਲ ਬੈਠੇ ਸੀ, ਕੜਾਹੀ ਚੜਾਈ ਜਾਂਦੇ ਸੀਗੇ।
ਅੱਛਾ। ਹੈ।
ਮੈਂ ਜਦੋਂ ਛਣਕ ਛਣਕ ਕਰਕੇ ਲੰਘੀ ਜੀ ਕੋਲ ਦੀ, ਫਿਰ ਇਹਦਾ ਝਾਕਦੀ ਰਹਿ ਗਈ ਵੀ
ਸੱਪ ਫਿਰ ਗਿਆ ਫਿਰ ਤਾਂ।
ਫੇਰ ਤਾਂ ਜੀ ਉਹ ਇਹਨੂੰ ਸੜਕ ਸੜਕ ਜਦੋਂ ਕਿਸੇ ਨੂੰ ਹੋਰ ਵੀ ਝਾਂਜਰਾਂ ਦੇ ਸੋ ਤਾਂ ਇਹਨੂੰ ਐ ਲੱਗਦਾ ਸੀ ਉਹ ਵੀ ਜਾਂਦੀ ਆ ਕਿਤੇ ਐਵੇਂ, ਉਹਦੇ ਨਾਲ ਲੱਗਦਾ ਕੁੱਟ ਖਾ ਬੈਂਦਾ ਕਿਸੇ ਤੋਂ ਹੋਰ ਝਾਂਜਰਾਂ ਦੇ, ਉਹਦੇ ਕੀ ਚੱਕਰ ਆ।
ਨਹੀਂ ਨਹੀਂ, ਇੰਨਾ ਵਾਰ ਮੈਂ ਵੀ ਨਹੀਂ ਆਇਆ ਜਿੰਨਾ ਕਹੀ ਜਾਂਦੀ ਹੈ ਤਾਂ।
ਫਿਰ ਪਤਾ ਹੀ ਉਹਦੇ ਬਾਅਦ ਸਟਾਰਟਿੰਗ ਉੱਥੋਂ ਹੋਈ ਸੀ ਜੀ, ਮਤਲਬ ਵੀ 8 ਵਜੇ ਜਦੋਂ ਕੁੜੀ ਤੁਰ ਨਹੀਂ ਜਾਂਦੀ ਹੈ ਨਾ, ਗੱਲ ਤਾਂ ਅਸਲੀ ਉੱਥੋਂ ਸਟਾਰਟਿੰਗ ਹੋਈ ਸੀ ਵੀ ਮੇਨ ਤਾਂ ਗੱਲ ਉੱਥੋਂ ਹੀ ਸੀ, Love marriage ਸਟਾਰਟਿੰਗ।
ਅੱਛਾ। ਅੱਛਾ।
ਤੇ ਹਾਂ, ਲਵ ਦੀ ਹਾਂ।
ਯਾਨੀ ਕਿ ਲਵ ਦੀ ਸ਼ੁਰੂਆਤ ਹੀ ਸਾਰੀ ਹੂੰ
ਤੇ ਵੀ ਉਹ ਜਦੋਂ ਕੁੜੀ ਤੋਰਦਾ ਪਿਆ, ਇਹ ਖੜ ਗਿਆ ਸੀ ਬਾਹਰ 'ਚ, ਇਹਦੀ ਜਾਣ ਦੀ ਸਲਾਹ ਸੀ, ਅਸੀਂ ਉਹੀ ਖੜ ਗਏ ਸੀ ਸਾਰੇ, ਹਨੇਰਾ ਜਿਹਾ ਹੋ ਗਿਆ ਸੀ, ਮੂੰਹ ਹਨੇਰਾ ਜਿਹਾ।
ਹੂੰ
ਦੱਸਿਆ ਵੀ ਚੱਲ ਸਾਰੇ ਕੰਮਾਂ ਧੰਦਾ ਚ ਦੋ, ਮੇਰੀ ਭੈਣ ਸੀ ਇੱਕ, ਮੈਂ ਇੱਕ, ਮੇਰੀ ਸਹੇਲੀ ਸੀ ਇੱਕ, ਮੈਂ ਸੀ।
ਹੂੰ।
ਮੈਂ ਕਿਸੇ ਨਾਲ ਗੱਲ ਕਰਕੇ ਰਾਜੀ ਨਹੀਂ ਹੁੰਦੀ ਸੀ ਛੇਤੀ ਛੇਤੀ।
ਅੱਛਾ। ਹੂੰ
ਤੇ ਉਹ ਮੇਰੀ ਭੈਣ ਵੀ ਮਤਲਬ ਵੀ ਮੇਰੀ ਭੈਣ ਤੇ ਉਹ ਥੋੜੀਆਂ ਵਿੱਚ ਦਿੱਤੀਆਂ ਸੀਗੀਆਂ ਕੁੜੀਆਂ ਦੋਨੇ, ਤੇ ਉਹ ਜਾ ਕੇ ਇਹਦੇ ਕੋਲੇ ਖੜ ਗਈਆਂ।
ਹੂੰ
ਉਦੋਂ ਟੱਚ ਫੋਨ ਨਹੀਂ ਹੁੰਦੇ ਸੀ ਜੀ, 9 ਸਾਲ ਪਹਿਲਾਂ ਦੀ ਗੱਲ ਆ ਜੀ, ਦੇਖੋ ਉਦੋਂ ਸੀਗਾ 2016 15 ਦੀ ਗੱਲ ਆ ਹਨਾ।
ਅੱਛਾ। ਹੂੰ।
ਉਦੋਂ ਕਿਸੇ ਕਿਸੇ ਕੋਲ ਹੀ ਹੁੰਦਾ ਸੀ ਟੱਚ ਫੋਨ।
ਹਾਂ, ਟੱਚ ਫੋਨ 15 ਜਾਂ ਉਦੋਂ ਕਿਸੇ ਕੋਲ ਹੁੰਦਾ ਸੀ ਜਦ ਕੀ
ਅੱਛਾ।
ਤੇ ਗੱਲ ਕਰ ਵੀ ਮੈਂ ਤੇ ਨਾ ਜ਼ੋਰ ਤਾਂ ਬਹੁਤ ਲਾਇਆ ਸੀ, ਮੇਰੇ ਤਾਂ ਹਿਸਾਬ 'ਚ ਨਹੀਂ ਆਇਆ ਕੰਮ।
ਅੱਛਾ, ਕਿਵੇਂ ਕੀ ਦੂਰ ਕੀ ਸੋਚਦੇ ਕੀ ਸੀ ਉਦੋਂ ਮਨ?
ਮੈਂ ਤੇ ਇਹ ਸੋਚੀ ਜਾਂਦਾ ਸੀ ਵੀ ਯਾਰ ਨਹੀਂ ਨਹੀਂ ਕੁੱਟ ਖਾਣ ਦੀ ਕਿਉਂ, ਮੈਂ ਸੋਚੀ ਜਾਂਦਾ ਸੀ ਯਾਰ ਵੀ ਸੋਹਣੀ ਬਹੁਤ ਆ ਕੁੜੀ ਯਾਰ, ਜੇ ਛੇੜਤੀ ਤਾਂ ਇਹਨਾਂ ਦੇ ਪਿੰਡ ਆਇਆ ਤੇ ਕੁੱਟਣਗੇ।
ਕੁੱਟ ਖਾਣ ਤੋਂ ਜੀ। ਡਰ ਵੀ ਬਹੁਤ ਲੱਗਦਾ ਸੀ ਇਹਨੂੰ, ਡਰ ਆਏਂ ਲੱਗਦਾ ਸੀ ਮੈਂ ਮਾਤਾ ਨੂੰ ਮੰਨਦੀ ਸੀ ਜੀ, ਮਾਤਾ ਤੋਂ ਡਰਦਾ ਸੀ ਵੀ ਕਿਤੇ ਮਾਤਾ ਨਾ ਆਵੇ, ਕਿਤੇ ਆ ਜੇ ਕਿਤੇ ਵਿੱਚ।
ਅੱਛਾ। ਅੱਛਾ ਬਈ, ਐ ਨਹੀਂ ਹੋਇਆ ਵੀ ਕਦੇ ਘਰੇ ਮਾਤਾ ਮੂਤਾ ਆ ਗਈ ਹੋਵੇ?
ਆਏ ਨੀ ਸੋਚਿਆ ਵੀ ਆਏ ਸੀਗਾ ਵੀ ਕਿਹੜਾ ਵੀ ਗੱਲ ਬਣ ਜੇ।
ਡਰ ਵੀ ਉਹਨੂੰ ਬਹੁਤ ਲੱਗਦਾ ਸੀ।
ਨਾ ਨਾ, ਡਰ ਡਰ ਤਾਂ ਨਹੀਂ ਲੱਗਿਆ ਮੈਨੂੰ, ਆਏ ਸੀ ਵੀ ਕਿਸ ਹਿਸਾਬ ਨਾਲ ਕੋਈ ਗੱਲ ਬਣ ਜੇ।
ਟੂਣਾ ਟਾਣਾ ਨਾ ਕਰਦੇ ਕੋਈ, ਐਂ ਤਾਂ ਨੀ ਡਰਦੇ ਕਿਤੇ?
ਨਾ ਨਾ, ਤੂੰ ਡਰਦੀ ਨਹੀਂ, ਮੈਂ ਤਾਂ ਆਪ ਮਾਤਾ ਨਾਲ ਭਗਤ ਸੀ।
ਠੀਕ ਠੀਕ।
ਬਸ ਇਹ ਪਤਾ ਕੀ ਗੱਲ ਸੀ, ਡਰਦਾ ਤਾਂ ਇਹ ਮੈਥੋਂ ਬਹੁਤ ਸੀ, ਇਹ ਤਾਂ ਊਂ ਗੱਪ ਮਾਰੀ ਜਾਂਦਾ, ਇਹਨੂੰ ਆਇਆ ਵੀ ਮੇਰੀ ਕਿਤੇ ਬੇਇੱਜ਼ਤੀ ਨਾ ਹੋ ਜੇ। ਮੈਂ ਡਰਦਾ ਤਾਂ ਬਹੁਤ ਸੀਗਾ, ਮੈਨੂੰ ਪਤਾ ਸੀ। ਕਿਉਂ ਡਰਦੇ ਸਾਥੋਂ ਸਾਰੇ ਹੀ ਸੀਗੇ ਸਾਡੇ ਪਿੰਡ ਦੇ, ਕਹਿਣਾ ਆਏ ਹੁੰਦਾ ਸੀ ਉਹਨਾਂ ਨੂੰ ਮਾਤਾ ਦੀਆਂ ਸੇਵਾ ਕਰਦੀਆਂ, ਉਹ ਤੇ ਹੁਣ ਕਿਤੇ ਕੁਛ ਕਰਦਾ ਨਾ ਮਗਰ ਲਾ ਦੇਣਾ ਹਨਾ, ਤੇ ਇਹ ਗੱਲ ਗੁੱਲ ਕੁਛ ਨਹੀਂ ਹੁੰਦੀ ਹਨਾ, ਤੇ ਇਹਨੂੰ ਡਰਦਾ ਤਾਂ ਹੀ ਹੁੰਦਾ ਸੀ। ਤੇ ਆਥਣੇ ਜਦੋਂ ਉਹ ਕੁੜੀ ਨੇ ਟੱਚ ਫੋਨ ਜਾਂ ਜਦੋਂ ਵੀ ਉਹ ਸੀਗੀ ਦਿਖਾਇਆ ਹਨਾ, ਇਹਦੀ ਫੋਟੋ ਲੱਗੀ ਉਹ ਟੱਚ ਫੋਨ ਤੇ, ਤੇ ਉਹ ਉਸ ਚਰਿੱਤਰਾਂ ਦੇ ਨਾ ਬਾਹਰ ਚ ਜਾ ਕੇ ਕਹਿੰਦਾ ਆਖੇ ਵੀਰੇ ਤੇਰੀ ਫੋਟੋ ਦਿਖਾਈ। ਮੈਨੂੰ ਫਿਰ ਇੰਨੇ ਦੀ ਸਹੀ ਜੀ ਹੋ ਗਈ, ਮੈਂ ਕਿਹਾ ਚੱਲ ਆਪਾਂ ਵੀ ਖੜ ਜਾਣਾ ਜਾ ਕੇ, ਮੈਨੂੰ ਨੀ ਪਤਾ ਸੀ ਮੇਰਾ ਭਰਾ ਸਾਡਾ ਧਰਮ ਭਰਾ।
ਤੇਰਾ ਤਾਂ ਇਹਦਾ ਵੀ ਸੀ।
ਅੱਛਾ।
ਹਾਂ, ਰੱਬ ਇਹਦਾ ਵੀ ਸੀ।
ਤੇ ਜਦੋਂ ਜਾ ਕੇ ਅੱਗੇ ਜਾ ਕੇ ਜੀ ਅਸੀਂ ਜਾ ਕੇ ਮੈਂ ਆਖਿਆ ਵੀਰੇ, ਮੈਂ ਇਹਨੂੰ ਵੀਰੇ ਆਖਿਆ, ਤੇ ਇਹ ਬਾਹਰ ਚ ਖੜਾ ਸੀ, ਮੈਂ ਕਿਹਾ ਵੀਰੇ ਤੇਰੀ ਫੋਟੋ, ਮੈਂ ਕਿਹਾ ਜਿਹੜੇ ਫੋਨ ਤੇ ਹੈਗੀ, ਕਹਿੰਦਾ ਹਾਂ, ਕਹਿੰਦਾ ਕਈ ਜੀ ਆ, ਮੈਂ ਕਿਹਾ ਭਰਾ ਵਰਗਾ ਲੱਗਦਾ।
ਪਤਾ ਨਹੀਂ ਤਾਂ ਸੱਚੀ ਕਰੇ, ਪਤਾ ਨਹੀਂ ਬਾਤ ਸੀ।
ਮਾਂ ਪਤਾ ਕਾਹਨੂੰ ਹੁੰਦੇ ਸੀ।
ਹਾਂ ਜੀ, ਮੈਂ ਤਾਂ ਭਰਾਵਾ ਆਇਆ ਹੋਗਾ ਚੌੜਾ।
ਬਈ ਉਦੋਂ ਖੁਸ਼ੀ ਹੋਈ ਕਿ ਦੁੱਖ ਹੋਈ? ਕਿਉਂਕਿ ਉਹਨਾਂ ਨੇ ਕਿਹਾ ਵੀਰੇ ਬਹੁਤ ਸੋਹਣੀ ਫੋਟੋ ਆ, ਵੀਰੇ ਕਹਿਣ ਦਾ ਦੁੱਖ ਹੋਇਆ ਜਾਂ ਫੋਟੋ ਸੋਹਣੀ ਕਹੇ ਦਾ ਉਹ ਖੁਸ਼ੀ ਹੋਈ, ਕੀ ਸੀ ਉਸ ਟਾਈਮ?
ਨਾ ਮੈਨੂੰ ਤਾਂ ਐਂ ਲੱਗਾ ਵੀ ਬੁਲਾ ਲਿਆ ਬਸ।
ਅੱਛਾ।
ਮੈਂ ਤਾਂ 4-5 ਦਿਨ ਨੀਂਦ ਹੀ ਨਹੀਂ ਆਈ, ਨੀਂਦ ਹੀ ਨਹੀਂ 4-5 ਦਿਨ ਹੀ ਮੈਨੂੰ ਤਾਂ ਆਵਾਜ਼
ਇਹ ਵੀਰੇ ਬੜਾ ਦਾ ਫੋਟੋ ਫੋਨ ਤਾਂ ਕੁਛ ਨਹੀਂ।
ਅੱਛਾ।
ਸੁਣੇਗੀ।
ਮੈਨੂੰ ਬਾਅਦ ਚ ਦੱਸਦਾ ਹੁੰਦਾ ਸੀ ਜਦੋਂ ਕੋਈ ਗੱਲਬਾਤ ਕਰਦੇ ਸੀ ਅਸੀਂ ਫੋਨ ਫਾਨ ਤੇ, ਮੈਨੂੰ ਕਿਹਾ ਕਰੇ ਮੈਂ ਤਾਂ ਨਾ ਉਹ ਗੱਲ ਜੀ ਕੰਨਾਂ 'ਚ ਗੁੰਜੀ ਵੀ ਤੇਰੀ, ਜਦੋਂ ਕਿਹਾ ਸੀ ਵੀਰੇ ਫੋਟੋ ਵਾਲੀ ਸੋਹਣੀ ਤੇਰੀ। ਪਰ ਅਸੀਂ ਉਹ ਗੱਲਾਂ ਤਾਜ਼ੀਆਂ ਵੀ ਕੀਤੀਆਂ ਸੀ ਅਸੀਂ ਉਹ ਗੱਲਾਂ ਬਹੁਤ। ਹਾਂ
ਅਸੀਂ ਹੁਣ ਵੀ ਗੱਲਾਂ ਉਹ ਪੁਰਾਣੀਆਂ ਯਾਦ ਕਰ ਲੈਂਦੇ ਆ ਵੀ ਆਇਆ ਹੋਇਆ ਸੀ ਉੱਥੇ, ਆਇਆ ਹੋਇਆ ਸੀ।
ਫਿਰ ਬਈ ਉਸ ਤੋਂ ਅੱਗੇ ਫੇਰ ਕਿਵੇਂ ਕਹਾਣੀ ਹੋਈ?
ਫਿਰ ਮਤਲਬ ਕਿ ਫੋਟੋ ਤੋਂ ਬਾਅਦ ਜੀ ਬਸ ਉਹ ਤੋਂ ਬਾਅਦ ਇਹ ਚਲੇ ਗਏ ਸੀ ਆਪਦੇ ਪਿੰਡ ਤੇ ਉਹ ਤੋਂ ਬਾਅਦ ਵੀ ਸਾਡੇ ਨਾਲ ਮਾੜਾ ਜਿਹਾ ਉਹ ਭਾਈ ਕਹਿੰਦਾ ਵੀ ਸਾਡਾ ਜਿਹੜਾ ਭਰਾ ਸੀਗਾ ਉਹ ਕਹਿੰਦਾ ਤੁਸੀਂ ਉਹਦੇ ਕੋਲ ਕਿਉਂ ਖੜੇ, ਮੈਂ ਤਾਂ ਖੜੂੰਗਾ ਕਿਵੇਂ ਕਹਿੰਦਾ।
ਮੈਂ ਫੋਟੋ ਦੇਖ ਰਹੀ ਸੀ ਤੁਸੀਂ।
ਉਹ ਤੋਂ ਬਾਅਦ ਮੈਂ ਵੀ ਆਪਦੇ ਠਾਣ ਚ ਲੈਤੀ, ਮੈਂ ਕਿਹਾ ਆਪਾਂ ਇਹਦਾ ਰੂਪ ਕਿਉਂ ਝੱਲੀਏ ਹਨਾ। ਉਹ ਮਤਲਬ ਵੀ ਕਹਿੰਦਾ ਨਾ ਵੀ ਮੈਂ ਆਪਦੀ ਸਹਿਮਤੀ ਨਾਲ ਕਰਾਉਂਗਾ ਜਿੱਥੇ ਵੀ ਕਰਾਉਂਗਾ, ਵੀ ਧਰਮ ਭਰਾ ਬਣਿਆ ਸੀ, ਵੀ ਸਾਡੇ ਤੇ ਜ਼ੋਰ ਤਾਂ ਨਹੀਂ ਸੀ ਵੀ ਜਿੱਥੇ ਤੂੰ ਕਰਾਏਂਗਾ ਉਹਦੇ ਨਾਲ ਵੀ ਮਤਲਬ ਜਗਰਾਤੇ ਕਰਦਾ ਉਹਦੇ ਨਾਲ ਗਾਉਂਦੇ ਗੁੰਦੇ ਮੁੰਡੇ। ਕਹਿੰਦਾ ਵੀ ਮੈਂ ਉਹਦੇ ਨਾਲ ਗੱਲਬਾਤ ਕਰ ਰੱਖੀ ਸੀ ਮੁੰਡੇ ਨਾਲ ਵੀ ਜਿੱਥੇ ਮੈਂ ਕਰਾਉਣਾ ਸੀ ਰਸਤਾ, ਤੁਸੀਂ ਕਹਿੰਦਾ ਇਹ ਕੰਮ ਕੀ ਕਰਦੇ? ਮੈਂ ਕਿਹਾ ਬਾਈ ਅਸੀਂ ਤਾਂ ਕੋਈ ਕੰਮ ਨਹੀਂ ਕਰਿਆ ਗਲਤ ਹਨਾ, ਤੇ ਇਹ ਤਾਂ ਬਾਕੀ ਦੇ ਸੰਜੋਗ ਹੁੰਦੇ ਆ। ਫਿਰ ਉਹਦੇ ਬਾਅਦ ਵੀ ਅਸੀਂ ਹਟ ਗਏ ਸੀ, ਚਲੋ ਅਸੀਂ ਆਖਿਆ ਚੱਲ ਭਰਾ ਜੀ ਮੈਂ ਕਹਿੰਦਾ ਹਨਾ ਸਿੱਧੇ ਰਸਤੇ ਵੀ ਚਲੋ ਅਸੀਂ ਕਿਹੜਾ ਕੋਈ ਗਲਤ ਰਸਤਾ ਉਹ ਕਰਿਆ ਸੀ। ਤੇ ਉਹਦੇ ਬਾਅਦ ਫਿਰ ਬਾਹਲਾ ਟਾਈਮ ਬਾਅਦ ਗੁੱਸੇ ਰਿਹਾ ਸਾਡੇ ਨਾਲ ਉਹ।
ਅੱਛਾ।
ਉਹਦੇ ਬਾਅਦ ਫਿਰ ਸਮਾਰ ਕੇ ਕੁੰਡੀਆਂ ਡਾਲੀਆਂ ਸੀ ਮੈਂ ਜੀ।
ਮੁੰਡੇ ਲੜਾਈਆਂ।
ਤੁਹਾਨੂੰ ਇਹ ਦੇਖੋ ਵੀ ਇਹਨਾਂ ਦੇ ਪਿੰਡੋਂ ਮੈਂ ਆ ਗਿਆ ਸੀਗਾ ਕਿ ਨਾ।
ਅੱਛਾ, ਕਾਹ ਤੋਂ ਹੋ ਗਏ ਸੀ?
ਇਹ ਹਟ ਗਿਆ ਸੀ ਜੀ।
ਬੇਇੱਜ਼ਤੀ ਮੰਨ ਕੇ ਵੀ ਇਹਨਾਂ ਨੂੰ ਲੜੇ?
ਇਹਨਾਂ ਨਾਲ ਬੇਇੱਜ਼ਤੀ ਨਹੀਂ ਕਾਹਨੂੰ ਮੰਨ ਗਿਆ ਮੈਂ ਤਾਂ ਚੱਲ ਅਸੀਂ ਦੋ ਭਰਾ ਸੀਗੇ।
ਨਹੀਂ, ਉਹਨੇ ਲਾਂਭਾ ਦਿੱਤਾ ਸੀਗਾ ਰਾਮੇ ਮੰਡੀ ਮੰਮੀ ਨੂੰ, ਕਹਿੰਦਾ ਕਿ ਤੁਹਾਡਾ ਮੁੰਡਾ ਕਿ ਐਂ ਕਰਦਾ ਮਾਸੀ, ਆਖੇ ਉਹਨੂੰ ਹਟਾ ਲਓ, ਤੇ ਇਹਨੇ ਕਿਤੇ ਦੱਸਤਾ ਸੀ ਮੰਮੀ ਨੇ।
ਅੱਛਾ
ਤੇ ਫਿਰ ਇਹਨਾਂ ਦੇ ਪਿੰਡੋਂ ਮੇਰਾ ਭਰਾ ਦੂਜਾ ਕੰਮ ਕਰਨ ਲੱਗ ਗਿਆ ਸੀ ਕਟਿੰਗ ਦਾ, ਤੇ ਇਹਨਾਂ ਦੇ ਪਿੰਡੋਂ ਫਿਰ ਮੈਂ ਆ ਗਿਆ ਸੀਗਾ।
ਹਾਂਜੀ
ਅੱਛਾ
ਹਾਂਜੀ।
ਤੇ ਹਾਂ ਕਿ ਫਿਰ ਮੇਰੇ ਦਿਲ ਦੀ ਰਾਣੀ ਮੈਨੂੰ ਭਾਲਦੀ ਰਹੀ ਤੇ ਮੈਂ ਕਾਹਨੂੰ ਚਾਹਣਾ ਸੀ
ਸਾਲ ਬਾਅਦ ਦੇਖੋ ਜੀ, ਸਾਲ ਬੀਤ ਗਿਆ ਸੀਗਾ, ਸਾਲ ਦੇਖਦੀ ਰਹੀ ਮੈਂ ਕਿਹਾ ਤੇਰਾ ਕਿੱਧਰ ਗਿਆ ਕਿੱਧਰ ਗਿਆ, ਵੀ ਇੱਥੇ ਤਾਂ ਹੁਣ ਆਉਂਦਾ ਹੀ ਨਹੀਂ ਹੈਗਾ।
ਹੂੰ
ਤੇ ਮੈਂ ਪੇਂਟਿੰਗ ਦਾ ਕੰਮ ਕਰਦੀ ਸੀਗੀ, ਤੇ ਇਹਦੇ ਭਰਾ ਜਿਹੜਾ ਵੱਡਾ ਭਰਾ ਤੇ ਉਹ ਆਉਂਦਾ ਹੁੰਦਾ ਸੀ, ਇੱਕ ਸਾਡੇ ਚਾਚੇ ਦਾ ਮੁੰਡਾ ਮੇਰਾ ਦਿਓਰ, ਉਹ ਆਉਂਦੇ ਹੁੰਦੇ ਸੀ ਸਾਈਕਲ ਤੇ, ਉਹ ਵਿਚਾਰੇ ਦੋਨੇ ਸਾਈਕਲਾਂ ਤੇ ਆਉਂਦੇ ਸੀ। ਪਹਿਲਾਂ ਤਾਂ ਤੁਹਾਨੂੰ ਪਤਾ ਹੀ ਹੈ ਜੀ ਸਾਈਕਲਾਂ ਤੇ ਦੁਨੀਆ ਜ਼ਿਆਦਾ ਰਹਿੰਦੀ ਸੀ। ਤੇ ਉਹ ਆਉਂਦੇ ਨੇ ਸਾਡੇ ਪਿੰਡ ਕੰਮ ਕਰਨ, ਉਹ ਜੋ ਉਹਦਾ ਪਲੰਬਰ ਦਾ ਕੰਮ ਕਰਦੇ ਜੀ, ਇਹਦਾ ਕੀ ਕਹਿੰਦੇ ਹੁੰਦੇ ਆ, ਤੇ ਉਹ ਦੂਜਾ ਮੁੰਡਾ ਕਟਿੰਗ ਦਾ ਕਰਦਾ ਇਹਦਾ ਭਰਾ।
ਅੱਛਾ
ਤੇ ਉਹ ਦੋਨੇ ਅਗਰ ਉਹ ਜਮਾਂ ਸੇਮ ਟਾਈਮ ਤੇ ਆਉਂਦੇ ਸੀ, ਸੇਮ ਟਾਈਮ ਤੇ ਅਸੀਂ ਮਿਲਦੇ ਸੀ, ਸੇਮ ਟਾਈਮ ਤੇ ਉਹਨਾਂ ਦਾ ਟਾਈਮ ਵੀ 7 ਵਜੇ ਦਾ, ਸਾਡਾ ਵੀ 7 ਵਜੇ।
ਇਹ ਨਰਮਾ ਚੁਗਣ ਜਾਂਦੀਆਂ ਹੁੰਦੀਆਂ ਸੀ,
ਅਸੀਂ ਨਰਮਾ।
ਹਾਂ,
ਇਹ ਨਰਮਾ ਚੁਗਣ ਜਾਂਦੀਆਂ ਹੁੰਦੀਆਂ ਸੀ ਉਸੇ ਰਸਤੇ ਤੇ, ਉਸੇ ਰਸਤੇ ਉਹ ਦੁਕਾਨ ਤੇ ਜਾਂਦਾ ਹੁੰਦਾ ਸੀ।
ਹਾਂਜੀ। ਤੇ ਇੱਕ ਦਿਨ
ਅੱਛਾ ਠੀਕ ਹੈ। ਉਹ ਤੁਸੀਂ ਦਿਖਾਇਆ ਹੋਇਆ ਸੀ ਉਹਨੂੰ ਵੀ ਇੱਧਰ ਦੀ ਜਾਣਾ ਗਾ?
ਹਾਂਜੀ ਨਹੀਂ ਬਾਗੇ ਦੀ ਮੇਨ ਸੜਕ ਹੀ ਉਹ ਜੀ ਦਰਖਾਨ ਵਾਲੇ ਨੂੰ।
ਹਾਂ ਨਹੀਂ, ਅਸੀਂ ਸਾਡੇ ਹੀ ਰਾਹ ਹੋਈ ਸੀ।
ਓਕੇ।
ਹਾਂ
ਹਾਂਜੀ।
ਹੂੰ
ਤੇ ਉਸ ਸੜਕ ਹੀ ਅਸੀਂ ਆਉਣਾ ਸੀ ਜੀ, ਅਸੀਂ ਆਉਣਾ ਸੀ ਜੂਹ ਚ ਨਰਮਾ ਚੁਗਣ ਜਾਵਾਂ ਇਹਨਾਂ ਦੇ।
ਅੱਛਾ।
ਹਾਂਜੀ ਜੂਹ ਚ। ਤੇ ਉਸ ਤੋਂ ਬਾਅਦ ਜਦੋਂ ਸਾਨੂੰ ਮੈਂ ਆਖਿਆ ਕਰਾਂ ਵੀ ਉਹ ਟੱਕਰਦੇ ਨਹੀਂ ਹਨਾ, ਇੱਕ ਦੋ ਵਾਰ ਤਾਂ ਅਸੀਂ ਉਹਨੂੰ ਪੁੱਛਿਆ ਮੁੰਡੇ ਨੂੰ, ਅਸੀਂ ਕਿਹਾ ਵੀਰੇ ਤੇਰਾ ਭਰਾ ਜਿਹੜਾ ਹੁੰਦਾ ਹੁੰਦਾ ਸੀ ਵੀ ਇਹਦਾ ਮਤਲਬ ਵੀ ਪਿੰਡ ਚ ਪੱਲੂ ਨਾਮ ਕਹਿੰਦੇ ਆ ਉਹਨੂੰ, ਪੱਲੂ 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 ਕਹਿੰਦੇ ਆ।
ਹੂੰ ਅੱਛਾ,
ਹਾਂਜੀ। ਉਹਨੂੰ ਬਸ ਜਿਵੇਂ ਚਾਰ ਚਾਰ ਪੰਜ ਪੰਜ ਨਾਂ ਹੁੰਦੇ ਆ ਦੁਨੀਆ ਦੇ ਹਨਾ ਵੀ ਐਂ ਮੋਟਰ ਵਾਲੇ।
ਬਸ ਉਹ ਮੂੰਹ ਤੇ ਰੱਖਦਾ।
ਤੇ ਉਹਦੇ ਬਾਅਦ ਕਹਿੰਦਾ ਕਿ ਪੱਲੂ, ਮੈਂ ਕਿਹਾ ਵੀਰੇ ਪੱਲੂ ਹੁੰਦਾ ਹੁੰਦਾ ਸੀ, ਉਹ ਕਿੱਧਰ ਹੈ ਉਹ ਤੇਰਾ ਭਰਾ? ਉਹ ਤਾਂ ਕਹਿੰਦਾ ਹਟ ਗਿਆ ਇੱਥੋਂ।
ਪੁੱਛੂਗਾ ਤੁਹਾਨੂੰ ਦੋਹਾਂ ਨੂੰ ਹੀ, ਕੋਈ ਅਜਿਹੀ ਗੱਲ ਜਿਹੜੀ ਅੱਜ ਤੱਕ ਇਹਨਾਂ ਨੂੰ ਨਾ ਦੱਸਣੀ ਹੋਵੇ ਤੇ ਦੱਸਣਾ ਚਾਹੁੰਦੇ ਹੋਵੋ?
ਹਾਂਜੀ।
ਮੈਂ ਸਾਰਿਆਂ ਨੂੰ ਦੱਸ ਦਿੰਦਾ ਬਈ ਜੇ ਨਾ ਰਸਤਾ ਤਾਂ ਗੋਲਾ ਬਣ ਜਾਂਦਾ।
ਇਹ ਦੱਸ ਹੀ ਦੇ, ਮੇਰੇ ਤਾਂ ਗੱਲ ਹੀ ਪਤਾ ਲੱਗ ਜੇ।
ਕੋਈ ਅਜਿਹੀ ਗੱਲ
ਨਾ ਨਾ, ਇਹ ਵੀ ਕੋਈ ਗੱਲ ਹੀ ਨਹੀਂ, ਬਸ ਵਧੀਆ ਰਲ ਮਿਲ ਕੇ ਰਹਿੰਦਾ ਤਾਂ ਕਰਕੇ ਨਿਭੀ ਜਾਂਦੀ ਹੈ।
ਨਹੀਂ ਜੀ, ਮੈਨੂੰ ਪਤਾ ਕੀ ਗੱਲ ਆ ਜੀ, ਇਹ ਮੇਰੇ ਤੋਂ।
ਤੇ ਹੁਣ ਮੈਂ ਤੁਹਾਨੂੰ ਪੁੱਛਦਾ, ਤੁਸੀਂ ਕੋਈ ਅਜਿਹੀ ਗੱਲ ਜਿਹੜੀ ਦੱਸਣਾ ਚਾਹੁੰਦੇ ਹੋ ਇਹਨਾਂ ਨੂੰ ਕਦੇ ਦੱਸ ਨਾ ਸਕੇ ਹੋ?
ਹਾਂਜੀ। ਬਸ ਕਿ ਜੀ ਸਾਥੋਂ ਕੋਈ ਗੱਲ ਲੁਕਦੀ ਨੀ, ਭਾਵੇਂ ਕਿੰਨੀ ਲੜਾਈ ਵਾਲੀ ਹੋਵੇ ਜੀ, ਭਾਵੇਂ ਕੋਈ ਮਰਨ ਮਰਾਉਣ ਵਾਲੀ ਹੋਵੇ ਗੱਲ ਹੈ ਨਾ, ਪਰ ਮੈਥੋਂ ਕੋਈ ਗੱਲ ਲੁਕਦੀ ਨੀ ਇਹਦੇ ਕੋਲ।
ਹੂੰ
ਮੈਂ ਹਰ ਇੱਕ ਗੱਲ ਦੱਸਣੀ ਦੱਸਣੀ ਇਹਨੂੰ।
ਅੱਛਾ।
ਮੈਨੂੰ ਕਹਿ ਦਿੰਦੇ ਆ ਕਿ ਇਹਦੇ ਕੋਲ ਗੱਲ ਨੀ ਲੁਕਦੀ ਕੋਈ, ਪਰ ਮੈਂ ਤਾਂ ਹੋਰ ਕੋਲੇ ਲੁਕ ਜੂ, ਇਹਦੇ ਕੋਲ ਤਾਂ ਮੈਥੋਂ ਜਮੀ ਨੀ ਲੁਕਦੀ।
ਹੂੰ
ਤੇ ਮੈਂ ਇਹਨੂੰ ਕਹਿਣਾ ਤੇ ਬਣ ਗਿਆ ਗੋਲਾ, ਤੇ ਕਹਿੰਦੀ ਫੁੱਟ ਗਿਆ ਹੁਣ ਮੈਂ ਦੱਸ ਕੇ।
ਵੈਸੇ ਤਾਂ ਇੱਕ ਹੀ ਹੋਰ ਬਾਈ, ਵੀ ਅੱਜ ਮੈਨੂੰ ਲੱਗਦਾ ਆਹ ਇੰਟਰਵਿਊ ਕਰਕੇ ਜਾਂ ਪਹਿਲਾ ਇੰਟਰਵਿਊ ਕਰਕੇ ਤੁਹਾਨੂੰ ਉਹਦੇ ਜਵਾਨੀ ਦੇ ਦਿਨ ਯਾਦ ਆ ਗਏ ਹੋਣਗੇ ਹਨਾ?
ਹਾਂਜੀ ਹਾਂਜੀ
ਅੱਜ
ਹਾਂਜੀ।
ਤੇ ਯਾਦ ਆ ਨਾ?
ਚਾਰ ਹੋ ਗਈ। ਹਾਂ
ਹਾਂ, ਆਪਾਂ ਸ਼ਾਰਟ ਵੀ ਲਵਾਂਗੇ, ਪ੍ਰੀ ਵੈਡਿੰਗ ਵਾਲੇ ਵੀ ਯਾਦ ਹੋਣਗੇ, ਕੋਈ ਗੱਲ ਨਹੀਂ।
ਹਾਂ
ਮੈਂ ਵੀ ਇਹਨਾਂ ਨੂੰ ਪ੍ਰਪੋਜ਼ ਕਰਨ ਵਾਸਤੇ ਕੀ ਕਿਹਾ ਸੀ ਤੁਸੀਂ?
ਦੇਖੋ ਮਤਲਬ
ਪਰ ਕੋਈ ਪ੍ਰਪੋਜ਼ਲ ਤੇ ਕੋਈ ਗੱਲ ਹੀ ਨਹੀਂ ਜੀ, ਸਾਨੂੰ ਤਾਂ ਇਹ ਨੀ ਪਤਾ ਪਿਆਰ ਕਦੋਂ ਹੋਗਾ।
ਹਾਂ, ਤੇ ਬਈ ਇਹਨਾਂ ਲਈ ਭੈਣੇ ਕੀ ਕਹਿਣਾ ਚਾਹੋਗੇ?
ਬਸ ਜੀ, ਮੈਂ ਤਾਂ ਇਹੀ ਕਹਿਣੀ ਆ ਵੀ ਮੇਰਾ ਤਾਂ ਜਿਵੇਂ ਮੈਨੂੰ ਵੀ ਜੀਵਨ ਸਾਥੀ ਵਧੀਆ ਮਿਲਿਆ, ਸਭ ਨੂੰ ਮਿਲਿਆ ਹਨਾ, ਸਭ ਕੁੜੀਆਂ ਨੂੰ ਮਿਲਿਆ ਹਨਾ, ਜਿਹੜੀਆਂ ਨੇ Love marriage ਕਰਾਈ ਆ। ਮੈਂ ਤਾਂ ਐਂ ਕਹਿਣੀ ਆ ਵੀ ਮੈਂ ਤਾਂ ਜਿਹੜੇ ਜਿਨ੍ਹਾਂ ਨੇ ਕਰਾਈ ਆ, ਉਹ ਵੀ ਬੰਦੇ ਵੀ ਵਧੀਆ ਰਿਹਾ ਕਰਨ ਤੇ ਬੁੜੀਆਂ ਵੀ ਵਧੀਆ ਰਿਹਾ ਕਰਨ, ਫੇਰ ਰਿਸ਼ਤੇ ਨਿਭਦੇ ਆ ਜੀ, ਜੇ ਦੋਨੇ ਜੀ ਸਹੀ ਹੋਣ ਤਾਂ। ਜੇ ਹੁਣ ਇੱਕ ਗਲਤ ਰਸਤੇ ਚੱਲੀ ਜਾਵੇ, ਇੱਕ ਸਹੀ ਰਸਤੇ ਚੱਲੇ, ਫੇਰ ਨੀ ਘਰ ਵੱਜਦੇ ਜੀ। ਫੇਰ Love marriage ਬਦਨਾਮ ਆ ਤੇ ਅਰੇਂਜ ਮੈਰਿਜ ਵੀ ਬਦਨਾਮ ਆ ਜੀ।
ਬਾਈ, ਤੁਸੀਂ ਕੀ ਕਹੋਗੇ ਹੁਣ ਇਹਨਾਂ ਲਈ?
ਫਿਰ ਤਾਂ
ਆਪਾਂ ਤਾਂ ਇਹ ਮੈਸੇਜ ਦਿੰਦੇ ਆ ਵੀ
ਇਹਨਾਂ ਵਾਸਤੇ ਕੀ ਕਹੋਗੇ?
ਇਹਨਾਂ ਵਾਸਤੇ ਬਹੁਤ ਵਧੀਆ ਜੀ ਆਪਣੇ।
ਹਾਂ, ਅੱਛਾ,
ਹਾਂ, ਵੀ ਸਾਨੂੰ 9 ਸਾਲ ਹੋ ਗਏ, ਕੋਈ ਇਹਨਾਂ ਦਾ ਲਾਂਭਾ ਨਹੀਂ ਆਇਆ
ਮੇਰਾ ਦੋਸਤ।
ਹੂੰ
ਕਦੇ। ਮੇਰੇ ਸਾਡੇ ਫੋਨ ਦੋ ਘਰੇ ਹੁੰਦੇ ਆ, ਕਦੇ ਵੀ ਫੋਨ ਗਲਤ ਨਹੀਂ ਆਇਆ ਤੇ ਬਹੁਤ ਵਧੀਆ ਕਰੈਕਟਰ ਵਜੋਂ ਵੀ, ਤੇ ਨਾ ਕੋਈ ਫਾਲਤੂ ਖਰਚਾ ਕਰਦੇ ਆ ਇਹ।
ਹੂੰ ਹੂੰ। ਅੱਛਾ।
ਤੇ ਪਰ ਕਿਸੇ ਨੇ ਪੀਜ਼ਾ ਦਾ ਖਾਣਾ ਹੀ ਹੈ ਤਾਂ ਲੜਾਈ ਹੋ ਜੇ।
ਮੈਂ ਅੱਜ ਤੱਕ ਜੀ ਫਾਲਤੂ ਨਾ ਕਦੇ ਸੁਰਖੀ ਨਹੀਂ ਲੈਤੀ ਹੈਗੀ ਜੀ। ਉਹਨਾਂ ਨੂੰ ਪਤਾ ਹੀ ਹੈ ਜੀ, ਮੈਂ ਨਾ ਫਾਲਤੂ ਨਹੀਂ ਜਾਂਦੀ।
ਤੇ ਫਾਲਤੂ ਖਰਚਾ ਨਹੀਂ ਕਰਦੇ, ਬਹੁਤ ਵਧੀਆ, ਮੈਨੂੰ ਤਾਂ ਬਹੁਤ ਵਧੀਆ।
ਮੈਂ ਲੱਗਦਾ ਮੈਂ ਸਾਲ ਸੂਲ ਤੋਂ ਸੂਟ ਸਮਾਉਣੀ ਆ ਜੀ, ਸਾਲ ਸੂਲ ਤੋਂ। ਇਹਨੂੰ ਇੰਨਾ ਹੌਸਲਾ ਹੋ ਜਾਂਦਾ ਜਿੱਦੇ ਕਹਦੇ ਨਾ ਵੀ ਆਪਣਾ ਥੋੜਾ ਜਿਹਾ ਹੱਥ ਤੰਗ ਆ, ਵੀ ਪੈਸੇ ਦੀ ਕਮੀ ਆ। ਮੈਨੂੰ ਐ ਹੋ ਜਾਂਦਾ ਵੀ ਪੈਸੇ ਦੀ ਕਮੀ, ਮੈਂ ਥੋੜਾ ਬਹੁਤਾ ਪਾਰਲਰ ਦਾ ਕੰਮ ਵੀ ਕਰਦੀ ਆਂਗੇ ਤੇ ਮੈਂ ਪੰਜੀ ਪੰਜੀ ਬਚਾਉਣ ਲੱਗ ਜਾਣੀ ਜਦੋਂ ਇਹ ਮੈਨੂੰ ਦੱਸਦੇ ਵੀ ਮੈਨੂੰ, ਮੈਂ ਇਹਨੂੰ ਸਮੇਂ ਲੜਦੀ ਆ ਜਦੋਂ ਖਰਚਾ ਕਰਦਾ ਗਾ, ਜਦੋਂ ਕਹਿੰਦਾ ਵੀ ਆਪਣਾ ਥੋੜਾ ਜਿਹਾ ਹੱਥ ਤੰਗ ਆ, ਵੀ ਦੇਣਾ ਲੈਣਾ ਜਾਂ ਇਹ ਹੋਇਆ ਤੇ ਉਦੋਂ ਮੈਂ ਕਹਿੰਦਾ ਨਹੀਂ ਵੀ ਤੂੰ ਖਰਚਾ ਘੱਟ ਕਰਿਆ ਕਰ, ਤੂੰ ਤਾਂ ਬਾਹਲੇ ਫੱਟੇ ਚੱਕਦਾ, ਮੈਂ ਕਹਿੰਦਾ ਨਹੀਂ ਹੈਗੀ।
ਤਾਂ ਕਰ ਜੀ ਜੀ। ਜੀ ਜੀ।
ਤੇ ਫਿਰ ਇਹ ਥੋੜਾ ਜਿਹਾ ਹੱਥ ਬਚਾਉਣ ਲੱਗੇ, ਇਹਨੂੰ ਪਤਾ ਲੱਗ ਜਾਂਦਾ ਵੀ ਇਹ ਜਦੋਂ ਖਰਚਾ ਘੱਟ ਕਰਦੀ, ਮੈਂ ਵੀ ਖਰਚਾ ਘੱਟ ਕਰਾਂਗਾ।
ਜੀ ਜੀ।
ਹਾਂਜੀ।
ਬਾਈ, ਤੁਹਾਡੇ ਨਾਲ ਗੱਲਬਾਤ ਕੀਤੀ, ਬਹੁਤ ਚੰਗਾ ਲੱਗਿਆ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ, ਸ਼ੁਕਰੀਆ।
Thank you ਜੀ।
ਠੀਕ ਹੈ ਵੀਰੇ।
ਤਾਂ ਦੋਸਤੋ, ਇਹ ਗੱਲਬਾਤ ਤੁਹਾਨੂੰ ਕਿਵੇਂ ਦੀ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਜੁੜੋ ਜੀ। ਇਸ ਵੀਡੀਓ ਦਾ ਮਕਸਦ ਇੱਕ ਸੀ ਵੀ ਜਿਹੜੇ ਇੱਕ ਦੂਜੇ ਤੋਂ ਨਾਰਾਜ਼ ਰਹਿੰਦੇ ਨੇ ਜਾਂ ਗੁੱਸੇ 'ਚ ਰਹਿੰਦੇ ਨੇ ਜਾਂ ਜਿਹੜੇ ਤਲਾਕ ਲੈਣ ਦੀ ਸੋਚਦੇ ਨੇ, ਉਹ ਆਹ ਵੀਡੀਓ ਦੇਖ ਲੈਣ ਤੇ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜਰੂਰ ਕਰ ਦਿਓ ਜੀ। ਜੁੜੇ ਰਹੋ Safar Television ਨਾਲ। ਇਜਾਜ਼ਤ ਚਾਹਾਂਗਾ, ਕੈਮਰਾਮੈਨ ਜਤਨ ਜੈਤੋ ਦੇ ਨਾਲ ਮੈਂ ਜੋਤ ਗਰੇਵਾਲ, ਸਤਿ ਸ਼੍ਰੀ ਅਕਾਲ।